ਕਹਿੰਦੇ ਨੇ ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ। ਸੋ ਅੱਜ ਆਪਾਂ ਇੱਕ ਘਰੇਲੂ ਨੁਸਖੇ ਬਾਰੇ ਦੱਸਾਂਗੇ ਜੀ, ਤਾਂ ਕਿ ਜਿਨ੍ਹਾਂ ਲੋਕਾਂ ਦੀ ਜਾਂ ਬੱਚਿਆਂ ਦੀ ਛੋਟੀ ਉਮਰ ਵਿੱਚ ਹੀ ਨਜ਼ਰ ਘੱਟ ਹੈ, ਉਹ ਇਸ ਨੁਸਖੇ ਨੂੰ ਵਰਤ ਕੇ ਆਪਣੀ ਨਜ਼ਰ ਪੂਰੀ ਕਰ ਸਕਣ। ਜਿਹੜੀਆਂ ਚੀਜ਼ਾਂ ਇਸ ਨੁਸਖੇ ਵਿੱਚ ਇਸਤੇਮਾਲ ਹੁੰਦੀਆਂ ਹਨ, ਉਹ ਪੰਸਾਰੀ ਦੀ ਦੁਕਾਨ ਜਾਂ ਆਮ ਕਰਿਆਨੇ ਦੀ ਦੁਕਾਨ ਤੋਂ ਵੀ ਮਿਲ ਜਾਂਦੀਆਂ ਹਨ। ਸੋ ਨੁਸਖਾ ਨੋਟ ਕਰ ਲਵੋ ਜੀ। ਬਦਾਮ ਢਾਈ ਸੌ ਗ੍ਰਾਮ, ਹਿੰਗ ਦਸ ਗ੍ਰਾਮ, ਕਾਲੀ ਮਿਰਚ ਤੀਹ ਗ੍ਰਾਮ, ਸੁੰਢ ਤੀਹ ਗ੍ਰਾਮ, ਸੌਂਫ ਵੀਹ ਗ੍ਰਾਮ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹਲਕੀਆਂ ਜਿਹੀਆਂ ਭੁੰਨ ਕੇ ਪੀਸ ਕੇ ਪਾਊਡਰ ਬਣਾ ਲੈਣਾ ਹੈ। ਇੱਕ ਚਮਚ ਸਵੇਰੇ ਦੁੱਧ ਨਾਲ ਜਾਂ ਚਾਹ ਨਾਲ ਅਤੇ ਇੱਕ ਚਮਚ ਸ਼ਾਮ ਨੂੰ ਇਸੇ ਤਰ੍ਹਾਂ ਹੀ ਦੁੱਧ ਨਾਲ ਜਾਂ ਚਾਹ ਨਾਲ ਇੱਕ ਮਹੀਨਾ ਖਾਓ। ਫਿਰ ਪੰਦਰਾਂ ਦਿਨ ਦੇ ਬਾਅਦ ਫਿਰ ਇੱਕ ਮਹੀਨੇ ਲਈ ਸ਼ੁਰੂ ਕਰ ਦਿਓ। ਇਸ ਤਰ੍ਹਾਂ ਕਰਕੇ ਤੁਸੀਂ ਤਿੰਨ ਮਹੀਨੇ ਦਵਾਈ ਦੀ ਵਰਤੋਂ ਕਰਨੀ ਹੈ। ਇਸ ਨਾਲ ਅੱਖਾਂ ਦੀ ਕਮਜ਼ੋਰੀ ਖਤਮ ਹੋ ਜਾਵੇਗੀ ਜੀ। ਧੰਨਵਾਦ ਜੀ।